ਭੈਣਾਂ ਰਲੋ ਭਰਾਵਾਂ ਸੰਗ, ਕੇ ਲੜੀਏ ਹੱਕੀ ਜੰਗ। ਵੋਟ ਬਟੋਰੂ ਪਾਰਟੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਵਲ ਢਿੱਲੋਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਹੋ ਕੇ ਜਨਤਾ ਸਾਰੀ। ਭੈਣਾਂ ਰਲੋ ਭਰਾਵਾਂ ਸੰਗ, ਕੇ ਲੜੀਏ ਹੱਕੀ ਜੰਗ। ਭੈਣਾਂ ਰਲੋ ਭਰਾਵਾਂ ਸੰਗ, ਕੇ ਲੜੀਏ ਹੱਕੀ ਜੰਗ।
ਹਾਂਜੀ ਭੈਣ, ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਦੂਸਰਾ ਦਿਨ ਹੋ ਗਿਆ, ਕੇਵਲ ਸਿੰਘ ਬੀਜੇਪੀ ਕੇਵਲ ਸਿੰਘ ਢਿੱਲੋ ਦੀ ਕੋਠੀ ਮੂਹਰੇ ਧਰਨਾ ਚੱਲ ਰਿਹਾ ਜੀ?
ਕਿਉਂਕਿ ਕੱਲ ਤੋਂ ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਨਾਲ ਸਾਡੇ ਡਕੌਂਦਾ ਜਥੇਬੰਦੀ ਦੇ ਅ, ਵੀ ਆਏ ਹੋਏ ਸੀ ਭੈਣ ਭਰਾ, ਹੋਰ ਵੀ ਬਹੁਤ ਸਾਰੀਆਂ ਜਾਣੀ ਭਰਾਤਰੀ ਜਥੇਬੰਦੀਆਂ ਆ ਰਹੀਆਂ ਨੇਗੀਆਂ। ਪਰ ਅਸੀਂ ਕਹਿਣਾ ਤਾਂ ਇਹੀ ਚਾਹੁੰਦੇ ਆ ਵੀ ਜਿਹੜਾ ਕੇਵਲ ਢਿੱਲੋਂ ਹੈ, ਜਾਣੀ ਲੋਕ ਨੇ, ਜਾਣੀ ਹੁਣ ਵੋਟਾਂ ਲੈਣ ਇਹ ਲੋਕਾਂ ਦੇ ਘਰਾਂ 'ਚ ਜਾਣਗੇ ਦੋ ਹਜ਼ਾਰ ਚੌਵੀ ਦੇ ਵਿੱਚ, ਜਾਣੀ ਉਹ ਲੋਕ ਚੱਲ ਕੇ ਤੇ ਬਾਹਰ 'ਚ ਬੈਠੇ ਨੇ। ਜਾਣੀ ਕੀ ਜੇ ਸੱਚੀ ਹੋਈ ਲੋਕਾਂ ਦੇ ਹਿੱਤ ਦੀ ਇਹ ਕੋਈ ਗੱਲ ਕਰਨ ਵਾਲੇ ਲੀਡਰ ਨੇ, ਫਿਰ ਲੋਕਾਂ 'ਚ ਆ ਕੇ ਕਿਉਂ ਨਹੀਂ ਆਪਦਾ ਸਪਸ਼ਟੀਕਰਨ ਦਿੰਦੇ? ਜਾਣੀ ਉਹ ਕਹਿਣ ਵੀ ਠੀਕ ਹੈ ਭਾਈ, ਜੇ ਤੁਸੀਂ ਸਾਨੂੰ ਉਹ ਕਰਦੇ ਹੈਗੇ ਹੋ, ਐਮਐਸਪੀ ਹੈ ਸਾਡੀ ਜਾਣੀ ਮੰਗ, ਮੰਨੀ ਹੋਈ ਮੰਗ ਹੈ ਐਮਐਸਪੀ ਦੀ, ਖੇਤੀ ਨੀਤੀ ਹੈ, ਇਹਨਾਂ ਨੇ ਆਪ ਮੰਗੀ ਆ ਵੀ ਅਸੀਂ ਖੇਤੀ ਨੀਤੀ ਬਣਾਵਾਂਗੇ, ਉਹ ਅਜੇ ਤੱਕ ਬਣਾਈ ਨਹੀਂ ਗਈ। ਕਰਜ਼ਾ ਮਾਫੀ ਦੀ ਗੱਲ ਇਹਨਾਂ ਨੇ ਕਿਹਾ ਸੀ, ਜਾਣੀ ਅਸੀਂ ਚਾਹੇ ਅੱਜ ਕੇਵਲ ਢਿੱਲੋਂ ਹੈ ਭਾਜਪਾ 'ਚ ਚਲਿਆ ਗਿਆ ਟਪੂਸੀ ਮਾਰ ਕੇ, ਪਰ ਉਦੋਂ ਪਹਿਲਾਂ ਕਾਂਗਰਸ ਦਾ ਲੰਬਾ ਸਮਾਂ ਰਾਜ ਕਰਕੇ ਗਿਆ ਸਾਡੇ ਲੋਕਾਂ ਤੇ, ਸਾਡੇ ਲੋਕਾਂ ਨੂੰ ਲੁੱਟ ਕੇ ਤੇ ਕੁੱਟ ਕੇ ਗਿਆ ਹੈਗਾ। ਪਰ ਜਿਹੜੀ ਗੱਲ ਤਾਂ ਇੱਥੇ ਆਉਂਦੀ ਹੈ ਵੀ ਜਦੋਂ ਕਾਂਗਰਸ ਸੀਗਾ ਇਹ, ਉਦੋਂ ਸਾਡੇ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਜਿਹੜਾ ਲੋਕਾਂ ਦੇ ਸਿਰ ਚੜਿਆ ਕਰਜ਼ਾ ਹੈਗਾ ਉਹ ਅਸੀਂ ਮਾਫ ਕਰਾਂਗੇ, ਚਾਹੇ ਸਰਕਾਰੀ ਬੈਂਕਾਂ ਦਾ, ਚਾਹੇ ਪ੍ਰਾਈਵੇਟ ਬੈਂਕਾਂ ਦਾ। ਹੱਕ ਸੱਚ ਦੀਆਂ ਮੰਗਾਂ ਇਹਨਾਂ ਨੇ ਮੈਨੀਫੈਸਟੋ ਵਿੱਚ ਪਾਈਆਂ ਹੋਈਆਂ ਮੰਗਾਂ ਹੀ ਅਸੀਂ ਮੰਗ ਰਹੇ ਹਾਂ, ਪਰ ਅੱਜ ਇਹ ਸਾਨੂੰ ਮੂੰਹ ਤੱਕ ਨਹੀਂ ਦਿਖਾ ਰਹੇ। ਇਹ ਕੀ ਹੈ ਸਾਰਾ ਕੁਝ? ਇਹ ਸਾਨੂੰ ਪਤਾ ਹੈ ਕਿ ਜਿਹੜਾ ਵੋਟ ਸਿਸਟਮ ਹੈ, ਸਿਰਫ ਲੋਕਾਂ ਨੂੰ ਇਹ ਵੋਟਾਂ ਤੱਕ ਹੀ ਜਾਣੀ ਬਾਪੂ ਕਹਿੰਦੇ ਨੇ, ਉਦੋਂ ਬਾਅਦ ਲੋਕਾਂ ਨੂੰ ਉਹੀ ਪੰਜ ਸਾਲ ਕੁੱਟਦੇ ਨੇ ਤੇ ਮਾਰਦੇ ਨੇ, ਲੋਕਾਂ ਨੂੰ ਦੇਣਾ ਕੁਛ ਨਹੀਂ। ਸਾਨੂੰ ਤਾਂ ਸੰਘਰਸ਼ਾਂ ਦੇ ਰਾਹ ਤੇ ਹੀ ਪੈ ਕੇ ਕੁਛ ਮਿਲਣਾ, ਤਾਂ ਹੀ ਅਸੀਂ ਸੰਘਰਸ਼ਾਂ ਦੇ ਜਿਹੜੇ ਰਾਹ ਨੇ, ਸਾਡੀਆਂ ਮਾਵਾਂ ਭੈਣਾਂ ਨੇ ਆਪਣੇ ਘਰ ਦੇ ਕੰਮਕਾਜ ਛੱਡ ਕੇ, ਆਪਣੇ ਨਿੱਕੇ ਨਿੱਕੇ ਬੱਚੇ ਛੱਡ ਕੇ ਉਹ ਆਹ ਸੰਘਰਸ਼ਾਂ ਦੇ ਪਿੜ ਮੱਲੀ ਬੈਠੀਆਂ ਨੇ, ਜਾਣੀ ਇਹ ਆ।
ਅੱਛਾ, ਕੀ ਕਹਿਣਾ ਚਾਹੋਗੇ, ਜਿਵੇਂ ਕਿ ਹੁਣ ਉੱਥੇ ਗੋਲਾਬਾਰੀ ਲਗਾਤਾਰ ਹੋ ਰਹੀ ਹੈ ਜੀ, ਹਨਾ, ਤੇ ਕਿਸਾਨਾਂ ਦੇ ਨਾਲ ਉਹ ਅਤਿਆਚਾਰ ਕੀਤਾ ਜਾ ਰਿਹਾ? ਜਿਵੇਂ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀਗੀ, ਇੱਕ ਕਿਸਾਨ ਦੇ ਉੱਤੇ ਇੰਨੀਆਂ ਪਲਾਸਟਿਕ ਦੀਆਂ ਗੋਲੀਆਂ ਲੱਗੀਆਂ ਨੇ ਕਿ ਉਹਦੇ ਜਿਹੜੇ ਸਰੀਰ ਦੇ ਉੱਤੇ ਗਿਣਤੀ ਵੀ ਕੀਤੀ ਨਹੀਂ ਜਾ ਸਕਦੀ।
ਬਿਲਕੁਲ, ਉਹ ਤਾਂ ਸਾਡੀ ਹੈਗੀ ਹੈ, ਅਸੀਂ ਉਸੇ ਕਰਕੇ ਤਾਂ ਇੱਥੇ ਬੈਠੇ ਹਾਂ ਵੀ ਠੀਕ ਹੈ, ਚਾਹੇ ਸਾਡਾ ਉਹ ਗੈਰ ਜਿਹੜਾ ਸੰਯੁਕਤ ਮੋਰਚਾ ਉਹਨਾਂ ਨੇ ਬਣਾਇਆ ਸੀ, ਉਹ ਵੀ ਹੈ ਤਾਂ ਸਾਡੇ ਹੀ ਭਰਾ ਨੇ, ਆਹੀ ਮੰਗਾਂ ਨੂੰ ਲੈ ਕੇ ਬੈਠੇ ਨੇ ਉਹ। ਉਹ ਐਮਐਸਪੀ ਦੀ ਮੰਗ ਕਰਦੇ ਨੇ, ਸਾਡੇ ਲਖੀਮਪੁਰ ਖੀਰੀ ਵਾਲੇ ਸ਼ਹੀਦਾਂ ਨੂੰ ਇਨਸਾਫ ਲੈਣ ਦੀ ਗੱਲ ਕਰਦੇ ਨੇਗੇ, ਕਰਜ਼ਾ ਮਾਫੀ ਦੀ ਗੱਲ ਕਰਦੇ ਨੇ, ਦਸ ਹਜ਼ਾਰ ਪੈਨਸ਼ਨ ਲੈਣ ਦੀ ਗੱਲ ਕਰਦੇ ਨੇ, ਹਨਾ, ਨਵੀਂ ਖੇਤੀ ਨੀਤੀ ਬਣਾਉਣ ਦੀ ਗੱਲ ਕਰਦੇ ਨੇ, ਮਹਿੰਗਾਈ ਨੂੰ ਠੱਲ ਪਾਉਣ ਦੀ ਗੱਲ ਕਰਦੇ ਨੇ, ਮਜ਼ਦੂਰਾਂ ਦੀ ਦਿਹਾੜੀ ਹੈ ਜਿਹੜੀ ਉਹਨੂੰ ਘੱਟੋ ਘੱਟ ਸੱਤ ਸੌ ਰੁਪਏ ਹੋਵੇ। ਜਾਣੀ ਇਹ ਸਾਰੀਆਂ ਮੰਗਾਂ ਨੇ, ਉਹੀ ਮੰਗਾਂ ਤੇ ਅਸੀਂ ਲੜ ਰਹੇ ਹਾਂ। ਪਰ ਅਸੀਂ ਇਹ ਕਹਿੰਦੇ ਹਾਂ ਕਿ ਸਰਕਾਰ ਨੇ ਜਿਹੜਾ ਆ ਅਸੀਂ ਭਾਜਪਾ ਦੇ ਜਿਹੜੇ ਨਵੇਂ ਵਿਧਾਇਕ ਨੇ, ਇਹਨਾਂ ਦੇ ਬਾਹਰ ਤਾਂ ਹੀ ਘੇਰੇ ਹੋਏ ਨੇ ਵੀ ਅਸੀਂ ਆਪਣਾ ਪ੍ਰੋਟੈਸਟ ਤੇਜ਼ ਕਰਾਂਗੇ ਜੇ ਸਾਡੇ ਭਰਾਵਾਂ ਦੇ ਉੱਤੇ ਜੇ ਉਹ ਚਾਹੇ ਅੱਥਰੂ ਗੈਸ ਨੇ, ਚਾਹੇ ਪਲਾਸਟਿਕ ਦੀਆਂ ਗੋਲੀਆਂ ਨੇ, ਜੇ ਮਾਰਨੀਆਂ ਬੰਦ ਨਾ ਕੀਤੀਆਂ, ਅੱਤਿਆਚਾਰ ਬੰਦ ਨਾ ਕੀਤਾ, ਅਸੀਂ ਪ੍ਰੋਟੈਸਟ ਇੱਥੇ ਨਹੀਂ ਖੜਾਵਾਂਗੇ, ਅਸੀਂ ਤੇਜ਼ ਕਰਾਂਗੇ, ਹੋਰ ਵੀ ਤੇਜ਼ ਕਰਾਂਗੇ।
ਅੱਛਾ, ਹੋਰ ਜਿਵੇਂ ਹੁਣ ਤੁਹਾਨੂੰ ਕੀ ਦੇਖਣ ਚ ਲੱਗਿਆ, ਜਿਵੇਂ ਤੁਸੀਂ ਦੋ ਦਿਨ ਹੋ ਗਏ ਤੁਹਾਨੂੰ ਕੇਵਲ ਢਿੱਲੋ ਦੀ ਕੋਠੀ ਦੇ ਬਾਹਰ ਚ ਬੈਠਿਆਂ ਨੂੰ, ਕੀ ਤੁਹਾਨੂੰ ਕੋਈ ਇੱਥੇ ਕੋਈ ਨਵੀਂ ਅਪਡੇਟ ਮਿਲੀ ਆ ਜੀ?
ਨਹੀਂ, ਅਪਡੇਟ ਤਾਂ ਕੋਈ ਨਹੀਂ ਹੈਗੀ, ਪਰ ਜਿਵੇਂ ਮਗਰਮੱਛ ਦੂਜੇ ਬਹਾਉਂਦੇ ਹੁੰਦੇ ਨੇ, ਇਹਨੇ ਕੱਲ੍ਹ ਜਣੀ ਸੁਨੇਹਾ ਭੇਜਿਆ ਸੀ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਵੀ ਕੋਈ ਗੱਲ ਨਹੀਂ, ਮੇਰੇ ਭਰਾ ਹੋ ਤੁਸੀਂ, ਤੁਸੀਂ ਕੋਈ ਇੱਥੇ ਕੋਈ ਰੋਟੀ ਟੁੱਕ ਨਾ ਬਣਾਇਓ, ਕੋਈ ਚਾਹ ਪਾਣੀ ਨਾ ਕਰ ਕਰਿਓ, ਤੁਹਾਨੂੰ ਮੇਰੇ ਘਰੋਂ ਮਿਲੂਗਾ। ਪਰ ਸਾਡੇ ਕਿਸਾਨਾਂ ਨੇ ਠੁਕਰਾਇਆ ਵੀ ਤੂੰ ਉਹ ਦੁਸ਼ਮਣ ਜਮਾਤ ਦਾ ਇੱਕ ਨੁਮਾਇੰਦਾ ਹੈਗਾ, ਤੂੰ ਜਾਣੀ ਇਸ ਕਰਕੇ ਜੇ ਤੂੰ ਗੱਲ ਪਹੁੰਚਾ ਸਕਦਾ, ਤੂੰ ਪਹੁੰਚਾ ਵੀ ਸਕਦਾ, ਕਿਉਂਕਿ ਕੋਰ ਕਮੇਟੀ ਦਾ ਮੈਂਬਰ ਹੈ ਇਹ ਭਾਜਪਾ ਦਾ। ਭਾਜਪਾ ਦੀ ਹਕੂਮਤ ਹੀ ਸਾਡੇ ਲੋਕਾਂ ਦੇ ਉੱਤੇ ਜ਼ਬਰ ਕਰਨ ਲੱਗੀ ਹੋਈ ਹੈ, ਜਾਣੀ ਅਸੀਂ ਠੁਕਰਾਇਆ ਹੈਗਾ ਇਹ ਗੱਲ। ਜਾਣੀ ਹੁਣ ਵੀ ਅਸੀਂ ਕਹਿੰਦੇ ਹਾਂ ਕਿ ਜੇ ਭਾਜਪਾ ਸਾਰਾ ਕੁਝ ਕਰਾ ਰਹੀ ਹੈ, ਕਾਰਪੋਰੇਟ ਘਰਾਣਿਆਂ ਦੇ ਹੱਥੀਂ ਚੜ੍ਹੀ ਹੋਈ ਹੈ, ਸਾਡਾ ਸਾਰਾ ਕੁਝ ਲੁੱਟ ਕੇ ਭਾਰਤ ਦੇ ਲੋਕਾਂ ਦਾ ਜ਼ਮੀਨਾਂ ਵੀ ਲੁੱਟਣੀਆਂ ਚਾਹੁੰਦੀ ਹੈ, ਪਾਣੀ ਵੀ ਲੁੱਟਣੇ ਚਾਹੁੰਦੀ ਹੈ, ਸਾਡੇ ਸਰਕਾਰੀ ਅਦਾਰੇ ਪਹਿਲਾਂ ਹੀ ਉਹਨੇ ਇਕੱਲੇ ਇਕੱਲੇ ਕਰਕੇ ਲੁੱਟ ਲਏ, ਤੇ ਇਸ ਕਰਕੇ ਅਸੀਂ ਉਹਦੀ ਰਾਖੀ ਲਈ ਹੈਗੇ ਹਾਂ। ਜਾਣੀ ਇਹ ਕੀ ਲੋਕ ਜਿਹੜੇ ਪੰਜਾਬ 'ਚ ਸਾਡੇ ਲੋਕਾਂ ਤੋਂ ਵੋਟਾਂ ਲੈਂਦੇ ਨੇ, ਇਹ ਉਹਨਾਂ ਕੋਲੇ ਗੱਲ ਨਹੀਂ ਪਹੁੰਚਾ ਸਕਦੇ?
ਅੱਛਾ, ਜਿੱਥੇ ਤੁਸੀਂ ਕੇਂਦਰ ਸਰਕਾਰ ਨੂੰ ਨਾਲ ਦੋਸ਼ੀ ਮੰਨਦੇ ਆ, ਉੱਥੇ ਪੰਜਾਬ ਸਰਕਾਰ ਨੂੰ ਕਿੱਦਾਂ ਮੰਨਦੇ ਹੋ ਜੀ?
ਪੰਜਾਬ ਸਰਕਾਰ ਵੀ ਉਹੀ ਕੜੀ ਹੈ। ਅਸੀਂ ਤਾਂ ਕਹਿੰਦੇ ਆ ਕਿ ਭਾਜਪਾ ਦਾ ਦੂਜਾ ਟਾਇਰ ਹੈ ਭਗਵੰਤ ਮਾਨ, ਕੇਜਰੀਵਾਲ, ਕਿਉਂਕਿ ਚਾਹੇ ਉਹ ਮਗਰਮੱਛ ਦੇ ਹੰਝੂ ਉਹ ਵੀ ਬਹਾ ਰਿਹਾ, ਉਹਨੂੰ ਵੀ ਲੱਗ ਰਿਹਾ ਕਿ ਮੈਂ ਤਾਂ ਹਰਿਆਣੇ ਦੀ ਸਰਕਾਰ ਨੂੰ ਅਪੀਲ ਕੀਤੀ ਹੈ ਵੀ ਭਰਾਵੋ, ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਗੋਲੀਬਾਰੀ ਜੋ ਵੀ ਕਰ ਰਹੇ ਹੋਗੇ, ਪਲਾਸਟਿਕ ਦੀਆਂ ਗੋਲੀਆਂ, ਅੱਥਰੂ ਗੈਸ, ਜੋ ਕੁਝ ਤੁਸੀਂ ਅੱਤਿਆਚਾਰ ਕਰ ਰਹੇ ਹੋਗੇ, ਜਿੰਨੀ ਬੈਰੀਕੇਡ ਕਰ ਰਹੇ ਹੋ, ਇਹ ਸਾਰਾ ਕੁਝ ਨਾ ਕਰੋ, ਕਿਉਂਕਿ ਮੈਂ ਮਤਲਬ ਕਿ ਵੀ ਪੰਜਾਬ ਦੇ ਲੋਕਾਂ ਦੇ ਹਿਤੈਸ਼ੀ ਹਾਂ, ਪਰ ਸਾਨੂੰ ਪਤਾ ਹੈ ਵੀ ਕੋਈ ਹਿਤੈਸ਼ੀ ਨਹੀਂ, ਕਿਉਂਕਿ ਕਾਰਪੋਰੇਟ ਘਰਾਣਿਆਂ ਨੂੰ ਇਹ ਤਾਂ ਜਰਮਨੀ ਜਾ ਕੇ ਆਪ ਭਗਵੰਤ ਮਾਨ ਸਾਡਾ ਮੁੱਖ ਮੰਤਰੀ ਉਹਨਾਂ ਨੂੰ ਸੱਦਾ ਦੇ ਕੇ ਆਇਆ ਵੀ ਆ ਜਾਓ, ਲੁੱਟ ਲਓ ਭਾਰਤ ਨੂੰ, ਭਾਰਤ 'ਚ ਬਹੁਤ ਕੁਝ ਪਿਆ। ਸਾਨੂੰ ਪਤਾ ਵੀ ਇਹ ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਚਾਹੇ ਕਾਂਗਰਸੀ ਹੋਣ, ਚਾਹੇ ਅਕਾਲੀ ਹੋਣ, ਚਾਹੇ ਭਾਜਪਾ ਵਾਲੇ ਹੋਣ, ਚਾਹੇ ਆਪ ਵਾਲੇ ਹੋਣ, ਕੋਈ ਘੱਟ ਨਹੀਂ ਇੱਥੇ। ਇਹ ਅੰਦਰ ਖਾਤੇ ਘਿਓ ਖਿਚੜੀ ਨੇ, ਇਹ ਸਾਨੂੰ ਪਤਾ, ਨੀਤੀਆਂ ਇੱਕੋ ਹੀ ਨੇ।
ਗੱਲ ਹਰਿਆਣੇ ਦੇ ਨਾਲ ਨਾਲ ਆਪਾਂ ਜੇ ਪੰਜਾਬ ਦੀ ਗੱਲ ਕਰੀਏ, ਖਨੌਰੀ ਬਾਰਡਰ ਪੰਜਾਬ 'ਚ ਆਉਂਦਾ, ਉੱਥੇ ਵੀ ਤਾਂ ਅੱਤਿਆਚਾਰ ਹੋ ਰਿਹਾ, ਉੱਥੇ ਪੰਜਾਬ ਸਰਕਾਰ ਨਹੀਂ ਰੁਕ ਰਹੀ ਜੀ।
ਬਿਲਕੁਲ, ਉਹ ਤਾਂ ਅਸੀਂ ਕਿਹਾ ਹੀ ਹੈ ਵੀ ਜੇ ਫਿਰ ਐਡਾ ਹਿਤੈਸ਼ੀ ਹੋਵੇ ਭਗਵੰਤ ਮਾਨ, ਫਿਰ ਉਹ ਪੰਜਾਬ ਦੇ ਜਿਹੜੀ ਸਾਡੀ ਪੁਲਿਸ ਹੈਗੀ ਹੈ ਉਸ ਬਾਰਡਰ ਤੇ ਸਾਡੇ ਭਰਾਵਾਂ ਦੇ ਨਾਲ ਖੜਾਵੇ, ਵੀ ਹਰਿਆਣੇ ਵਾਲਿਆਂ ਨੂੰ ਕਹੇ ਵੀ ਦਾਗੋ ਕਿਵੇਂ ਤੁਸੀਂ ਗੋਲੀਆਂ ਦਾਗ ਦਿਓ, ਫਿਰ ਅਸੀਂ ਵੀ ਬਰਾਬਰ ਦਾਗਾਂਗੇ। ਜਾਣੀ ਇਹ ਨਹੀਂ ਹੈਗਾ, ਇਹਨਾਂ ਦੀਆਂ ਨੀਤੀਆਂ ਇੱਕ ਨੇ ਭਰਾਵੋ, ਚਾਹੇ ਅਕਾਲੀ ਨੇ, ਕਾਂਗਰਸੀ ਨੇ, ਆਪ ਵਾਲੇ ਨੇ, ਭਾਜਪਾ ਵਾਲੇ ਨੇ, ਨੀਤੀ ਇੱਕੋ ਹੀ ਹੈ ਇਹਨਾਂ ਦੀ ਵੀ ਮਿਹਨਤੀ ਲੋਕਾਂ ਦੀ ਰੋਟੀ ਰੋਜੀ ਖੋਹਣੀ ਹੈ, ਧੱਕੇ ਨਾਲ ਖੋਹਣੀ ਹੈ।
ਜਿਵੇਂ ਆਪਾਂ ਕਹਿ ਦਈਏ ਕਿ ਅੱਜ ਸੰਘਰਸ਼ ਚੱਲਦੇ ਨੂੰ ਕਿੰਨੇ ਦਿਨ ਹੋ ਗਏ, ਪਰ ਬਾਨਵੇਂ ਐਮਐਲਏ ਵਿੱਚੋਂ ਕਿਸੇ ਨੇ ਵੀ ਹੱਲ ਕਿਸੇ ਕਿਸਾਨ ਦੇ ਹੱਕ 'ਚ ਹਾਂ ਦਾ ਨਾਅਰਾ ਨਹੀਂ ਮਾਰਿਆ।
ਬਿਲਕੁਲ, ਜਾਣੀ ਤੇਰਾਂ ਤਰੀਕ ਤੋਂ ਸਾਡੇ ਕਿਸਾਨਾਂ ਤੇ ਅੱਤਿਆਚਾਰ ਹੋ ਰਿਹਾ ਹੈ। ਜਾਣੀ ਫਿਰ ਤੁਸੀਂ ਆਪ ਹੀ ਸੋਚ ਲਓ, ਜਿਹੜਾ ਸਵਾਲ ਮੈਨੂੰ ਕੀਤਾ ਵੀ ਇਹ ਕੀ ਸੋਚਦੇ ਨੇ ਪੰਜਾਬ ਵਾਲੇ, ਜਾਣੀ ਇਹ ਲੋਕਾਂ ਦੇ ਹਿਤੈਸ਼ੀ ਨਹੀਂ ਹੈਗੇ, ਇਹ ਜੋਕਾਂ ਦੇ ਹਿਤੈਸ਼ੀ ਨੇ। ਇਹ ਕਾਰਪੋਰੇਟ ਘਰਾਣਿਆਂ ਨਾਲ ਇਹਨਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਇਹ ਉਹਨਾਂ ਦੀ ਰਾਖੀ ਵਾਸਤੇ ਨੇ। ਇਹ ਸਾਡੇ ਮਿਹਨਤੀ ਲੋਕਾਂ ਨੂੰ ਤਾਂ ਇੱਕ ਡੰਗਰ ਪਸ਼ੂ ਜਾਨਵਰ ਸਮਝਦੇ ਨੇ।
ਵੀ ਲੋੜ ਪੈਣ ਤੇ ਵਰਤ ਕੇ ਇਹਨੂੰ ਬਚ ਗਏ।
ਹਾਂ ਬਿਲਕੁਲ, ਪਰ ਅਸੀਂ ਹੁਣ ਇੱਕ ਗੱਲ ਕਹਿੰਦੇ ਆ ਵੀ ਹੁਣ ਤੱਕ ਸੱਤਰ ਚੁਹੱਤਰ ਸਾਲ ਹੋ ਗਏ ਸਾਡੇ ਲੋਕਾਂ ਨੂੰ ਇਹ ਵੋਟਾਂ ਰਾਹੀਂ ਬੁੱਧੂ ਬਣਾਉਂਦਿਆਂ ਨੂੰ, ਸਾਡੇ ਲੋਕ ਹੁਣ ਵੀ ਢਪਲਾ ਖਾ ਗਏ। ਜਿਹੜਾ ਜਾਣੀ ਆਪ ਦੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਮੇਰਾ ਚੋਣ ਨਿਸ਼ਾਨ ਹੈ ਝਾੜੂ, ਮੈਂ ਝਾੜੂ ਨਾਲ ਸਾਰਾ ਜਿਹੜਾ ਗੰਦ ਆ ਹੂੰਝ ਦੂੰਗਾ, ਪਰ ਗੰਦ ਹੂੰਝਣ ਦੀ ਥਾਂ ਤੇ ਉਹਨਾਂ ਦਾ ਸਮਾਂ ਜਿਹੜਾ ਕਾਂਗਰਸੀਆਂ ਨੇ ਗੰਦ ਪਾਇਆ ਸੀ, ਅਕਾਲੀਆਂ ਨੇ ਪਾਇਆ ਹੋਇਆ ਸੀ, ਹੂੰਝਣ ਦੀ ਥਾਂ ਤੇ ਖਿਲਾਰ ਕੇ ਰੱਖਤਾ, ਇਹ ਖਿਲਾਰ ਕੇ ਰੱਖਤਾ। ਪਰ ਹੁਣ ਸਾਡੇ ਲੋਕਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਇਹ ਗੱਲ ਚੁੱਲ੍ਹੇ ਚੁੱਲ੍ਹੇ ਤੇ ਪਹੁੰਚ ਗਈ ਵੀ ਹੁਣ ਦੋ ਹਜ਼ਾਰ ਚੌਵੀ ਦੀਆਂ ਆ ਜਿਹੜੀਆਂ ਹੁਣ ਮਤਲਬ ਕਿ ਆਉਣੀਆਂ ਨੇ ਵੋਟਾਂ, ਠੀਕ ਹੈ, ਇਹ ਵੋਟਾਂ 'ਚ ਅਸੀਂ ਇਹ ਕਿਸੇ ਮੰਤਰੀ ਸੰਤਰੀ ਨੂੰ ਚਾਹੇ ਕੋਈ ਹੈ, ਅਸੀਂ ਕਿਸੇ ਨੂੰ ਆਪਣੇ ਪਿੰਡਾਂ 'ਚ ਵੜਨ ਨਹੀਂ ਦਿੰਦੇ। ਇਹੀ ਬੈਰੀਕੇਡਿੰਗ ਉੱਦਾਂ ਹੀ ਕਰਕੇ ਦਿਖਾਵਾਂਗੇ, ਕਿਉਂਕਿ ਲੋਕਾਂ ਦੀ ਜਿਹੜੀ ਸੋਝੀ ਹੈ ਹੁਣ ਆ ਗਈ ਆ, ਹੁਣ ਤਿੱਖੀ ਹੋ ਗਈ, ਇਹਨਾਂ ਨੂੰ ਸਵਾਲ ਕਰਾਂਗੇ, ਵੜਨ ਨਹੀਂ ਦਿੰਦੇ, ਇਹ ਸੋਚ ਲੈਣ।
ਹੁਣ ਇੱਥੋਂ ਤੇ ਤੁਹਾਡੀ ਲਾਸਟ ਮੰਗ ਕੀ ਹੈ ਜੀ, ਇੱਥੋਂ ਦੀ ਧਰਨੇ ਦੀ ਰਿਕਾਰਡਿੰਗ ਹੈ ਜੀ?
ਸਾਡੀ ਕਰੰਟ ਮੰਗ ਤਾਂ ਇਹੀ ਹੈ ਵੀ ਜਿਹੜੇ ਸਾਡੇ ਭਰਾਵਾਂ ਤੇ ਦਿਨ ਦਿਹਾੜੇ ਹਰ ਰੋਜ਼ ਅੱਤਿਆਚਾਰ ਹੋ ਰਿਹਾ ਸਾਡੇ ਪੁੱਤਾਂ ਤੇ, ਸਾਡਾ ਇੱਕ ਭਰਾ ਸ਼ਹੀਦ ਵੀ ਹੋ ਗਿਆ, ਤੇ ਜਾਣੀ ਉਹ ਪਹਿਲੀ ਗੱਲ ਤਾਂ ਅੱਤਿਆਚਾਰ ਬੰਦ ਕੀਤਾ ਜਾਵੇ। ਜਿੰਨੀਆਂ ਸਾਡੀਆਂ ਜਾਇਜ਼ ਮੰਗਾਂ ਨੇ, ਮੰਨੀਆਂ ਹੋਈਆਂ ਮੰਗਾਂ ਨੇ, ਪਹਿਲੀਆਂ ਸਰਕਾਰਾਂ ਨੇ ਵੀ ਤੇ ਆਪ ਦੀ ਸਰਕਾਰ ਨੇ ਵੀ ਤੇ ਸੈਂਟਰ ਦੀ ਸਰਕਾਰ ਨੇ ਵੀ, ਉਹ ਸਾਡੀਆਂ ਮੰਗਾਂ ਜਾਇਜ਼ ਨੇ, ਸਾਡੀਆਂ ਮੰਗਾਂ ਤੁਰੰਤ ਮੰਗੀਆਂ ਜਾਣ ਤੇ ਸਾਡੇ ਬੱਚਿਆਂ ਤੇ ਅੱਤਿਆਚਾਰ ਕਰਨਾ ਬੰਦ ਕੀਤਾ ਜਾਵੇ, ਨਹੀਂ ਫਿਰ ਅਸੀਂ ਪਿੱਛੇ ਨਹੀਂ ਹਟਦੇ।
ਠੀਕ ਹੈ ਜੀ। ਇਹ ਸਾਡੇ ਉਗਰਾਹਾਂ ਜਥੇਬੰਦੀ ਦੀਆਂ ਸੀਨੀਅਰ ਭੈਣਾਂ ਆਗੂ, ਜਿਨ੍ਹਾਂ ਨੇ ਆਪਣਾ ਵਿਊ ਦਿੱਤਾ ਕਿ ਜਿਵੇਂ ਕਿਸਾਨਾਂ ਦੇ ਉੱਤੇ ਲਗਾਤਾਰ ਅੱਤਿਆਚਾਰ ਕੀਤਾ ਜਾ ਰਿਹਾ, ਜੇਕਰ ਸਰਕਾਰਾਂ ਉਹਨਾਂ ਨੂੰ ਨਹੀਂ ਰੋਕਦੀਆਂ ਤਾਂ ਜਿਹੜੇ ਇਸ ਸੰਘਰਸ਼ ਨੇ ਇਹਨਾਂ ਵੱਲੋਂ ਤਿੱਖਾ ਕੀਤਾ ਜਾਊਗਾ। ਜਿਵੇਂ ਤੁਹਾਨੂੰ ਉਗਰਾਹਾਂ ਜਥੇਬੰਦੀ ਦੇ ਸੀਨੀਅਰ ਆਗੂ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।